ਜਿਨ੍ਹਾਂ ਦੇ ਮਾਂ ਪਿਓ ਬਿਲਕੁਲ ਮਿਹਨਤ ਕਰਨ ਵਾਲੇ ਹੋਣਗੇ ਨਾ, ਚਿਹਰਾ ਵੇਖਣ 'ਚ ਲੱਗਦਾ ਉਹ ਬੜਾ ਮਿਹਨਤੀ ਹੋਊਗਾ, ਉਹਨਾਂ ਲੋਕਾਂ ਨੇ ਆਪਣੇ ਮਾਂ ਪਿਓ ਦੀ ਕਿਤੇ ਪ੍ਰੋਫਾਈਲ ਵੀ ਨਹੀਂ ਅਜੇ ਤੱਕ ਸ਼ੇਅਰ ਕੀਤੀ ਹੋਈ, ਕਿਸੇ ਨੂੰ ਨਹੀਂ ਕੀਤੀ ਹੋਈ। ਲੋਕੀ ਕੀ ਕਹਿਣਗੇ, ਦੁਨੀਆ ਕੀ ਕਹੇਗੀ। ਕਿਸੇ ਨਾ ਬੜੀ ਪਿਆਰੀ ਕਹਾਣੀ ਲਿਖੀ, ਕਹਿੰਦਾ ਛੋਟਾ ਜਿਹਾ ਬੱਚਾ, ਪਿਓ ਨੇ ਬੜਾ ਰੀਝਾਂ ਦੇ ਨਾਲ ਉਹਨੂੰ ਪਾਲਿਆ। ਇੱਕ ਦਿਨ ਪਿਤਾ ਦੇ ਨਾਲ ਬਹਿਸ ਛਿੜ ਗਈ ਇਸ ਗੱਲ ਦੀ, ਤੇ ਪਿਤਾ ਨੇ ਉਹਨੂੰ ਬਾਰ-ਬਾਰ ਕਿਹਾ, ਕਰਨਾ ਤੂੰ ਇੰਜੀਨੀਅਰਿੰਗ ਕਰ, ਤੂੰ ਵਧੀਆ ਇੰਜੀਨੀਅਰ ਬਣ, ਮੇਰੀ ਜਿੰਨੀ ਜ਼ਿੰਦਗੀ ਨਿਕਲਣੀ ਸੀ ਮੈਂ ਆਪਣੀ ਜ਼ਿੰਦਗੀ ਨੂੰ ਕੱਢ ਲਿਆ ਪੁੱਤ ਵੇ, ਤੂੰ ਵਧੀਆ ਕਾਮਯਾਬ ਇਨਸਾਨ ਬਣਨਾ। ਉਹਨੂੰ ਪੜ੍ਹਾਈ ਵਾਲੇ ਪਾਸੇ ਬਾਰ-ਬਾਰ ਉਹਨੂੰ ਮੋਟੀਵੇਟ ਕਰਦਾ ਰਹਿਣਾ। ਪਰ ਬੱਚੇ ਦੇ ਮਨ ਦੇ ਉੱਤੇ ਇਸ ਗੱਲ ਦਾ ਬੜਾ ਮਾੜਾ ਅਸਰ ਕਿ ਮੇਰਾ ਪਿਓ ਮੈਨੂੰ ਕਿਸ ਪਾਸੇ ਲਾ ਰਿਹਾ ਹੈ, ਮੈਂ ਜਦੋਂ ਇਹਦੇ ਕੋਲ ਬਹਿੰਦਾ ਮੈਨੂੰ ਪੜ੍ਹਾਈ ਦੀਆਂ ਗੱਲਾਂ ਕਰਦਾ ਹੈ। ਅਸਲ 'ਚ ਉਹਨੇ ਮਾੜਾ ਸਮਾਂ ਦੇਖਿਆ ਹੁੰਦਾ ਹੈ। ਉਹਨੂੰ ਇਸ ਚੀਜ਼ ਦਾ ਹੈ ਕਿ ਜੇ ਮੈਂ ਮਾੜਾ ਸਮਾਂ ਦੇਖਿਆ ਤੇ ਮੇਰੇ ਮਾੜੇ ਸਮੇਂ ਦੇ ਨਾਲ ਮੇਰੇ ਬੱਚੇ ਨੂੰ ਕਿਤੇ ਮਾੜਾ ਸਮਾਂ ਨਾ ਕਿਤੇ ਦੇਖਣਾ ਪੈ ਜਾਏ। ਇੱਕ ਗੱਲ ਜ਼ਰੂਰ ਯਾਦ ਰੱਖਿਓ, ਇਸ ਗੱਲ ਦੀ ਆਪਣੇ ਅੰਦਰ ਚਿਹਨਤ ਜ਼ਰੂਰ ਰੱਖੀ ਹੈ ਹੁਣ ਤੱਕ। ਪਿਤਾ ਨੇ ਗਰੀਬੀ ਦੇਖੀ, ਗਰੀਬੀ ਦੇ ਵਿੱਚ ਪਿਤਾ ਨੇ ਆਪਣਾ ਜੀਵਨ ਗੁਜ਼ਾਰਿਆ ਹੋਏਗਾ। ਗਰੀਬ ਘਰ ਵਿੱਚ ਪੈਦਾ ਹੋਣਾ ਪਾਪ ਨਹੀਂ ਹੈ, ਮਾੜੇ ਘਰ ਦੇ ਅੰਦਰ ਪੈਦਾ ਹੋਣਾ ਪਾਪ ਨਹੀਂ ਹੈ, ਪਰ ਮਾੜੇ ਘਰ ਦੇ ਵਿੱਚ, ਗਰੀਬ ਘਰ ਦੇ ਵਿੱਚ ਪੈਦਾ ਹੋ ਕੇ ਗਰੀਬ ਹੋ ਕੇ ਮਰ ਜਾਣਾ ਬਹੁਤ ਵੱਡਾ ਪਾਪ ਹੈ। ਜੇ ਮਾਂ ਪਿਓ ਨੇ ਮਾੜਾ ਸਮਾਂ ਦੇਖਿਆ, ਕੁਝ ਅੰਦਰ ਚਿਹਨ ਅੰਦਰ ਪੈਦਾ ਕਰਕੇ ਰੱਖੋ ਕਿ ਇਹਨਾਂ ਨੂੰ ਮਾੜੇ ਸਮੇਂ ਦੇ ਅੰਦਰ ਜਾਣ ਨਹੀਂ ਦੇਣਾ। ਬਸ ਜ਼ਿੰਦਗੀ ਥੋੜ੍ਹੀ ਕੋਈ ਇਹਨਾਂ ਨੂੰ ਸੁਖਾਲੀ ਕਰਕੇ ਉੱਥੇ ਭੇਜਾਂਗਾ। ਜੇ ਧੀ ਹੈ, ਜੇ ਪੁੱਤ ਹੈ, ਤੇ ਇੱਕ ਅੰਦਰ ਇੱਕ ਆਪਣੇ ਅੰਦਰ ਜਾਗ ਜ਼ਰੂਰ ਰੱਖੋ ਇਸ ਚੀਜ਼ ਦੀ। ਜੇ ਪਿਓ ਝਿੜਕ ਮਾਰਦਾ ਹੈ ਤੇ ਯਾਦ ਰੱਖਣਾ ਉਹਦੀ ਝਿੜਕ ਦੇ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਇੱਕ ਸਿੱਖਿਆ ਦਾ ਬਲ ਹੁੰਦਾ ਹੈ। ਘੁਮਿਆਰ ਭਾਂਡਿਆਂ ਨੂੰ ਬਣਾਉਂਦਾ ਹੈ ਨਾ, ਘੁਮਿਆਰ ਭਾਂਡਿਆਂ ਨੂੰ ਬਣਾ ਰਿਹਾ ਹੁੰਦਾ ਤੇ ਅੰਦਰ ਹੱਥ ਰੱਖਦਾ ਹੈ। ਠਠਿਆਰ ਜੇਕਰ ਲੋਹੇ ਦੇ ਭਾਂਡਿਆਂ ਨੂੰ ਬਣਾ ਰਿਹਾ ਹੁੰਦਾ ਹੈ, ਕਹਿਣ ਦੇ ਭਾਂਡਿਆਂ ਨੂੰ ਬਣਾ ਰਿਹਾ ਹੁੰਦਾ, ਬਾਹਰੋਂ ਲੋਹੇ ਦੀਆਂ ਸੱਟਾਂ ਮਾਰਦਾ ਹੈ। ਤੇ ਕੋਈ ਲੋਹੇ ਦੇ ਭਾਂਡੇ, ਕਹਿਣ ਦੇ ਭਾਂਡੇ ਬਣਾਉਣ ਵਾਲੇ ਠਠਿਆਰ ਨੂੰ ਕੋਈ ਕਹੇ ਕਮਾਲ ਦੀ ਗੱਲ ਹੈ, ਤੂੰ ਇਹਨਾਂ ਨੂੰ ਸੱਟਾਂ ਮਾਰ ਰਿਹਾ ਹੈ, ਲੋਹੇ ਦੀਆਂ ਸੱਟਾਂ ਮਾਰ ਰਿਹਾ ਇਹਨਾਂ ਨੂੰ। ਕਹਿੰਦਾ ਤੂੰ ਬਾਹਰੋਂ ਤੋਂ ਬਾਹਰੀ ਤੌਰ ਉੱਤੇ ਲੋਹੇ ਦੀਆਂ ਸੱਟਾਂ ਨੂੰ ਤੇ ਦੇਖ ਰਿਹਾ ਹੈ, ਅੰਦਰ ਘੁੰਮ ਕੇ ਦੇਖ, ਅੰਦਰ ਹੱਥ ਵੀ ਰੱਖਿਆ ਹੋਇਆ ਹੈ ਮੈਂ। ਜੇ ਇਹਨੂੰ ਸੱਟਾਂ ਨਾ ਮਾਰੀਆਂ ਤੇ ਚਿੱਬ ਪਏ ਰਹਿਣਗੇ, ਜੇ ਚਿੱਬ ਪਏ ਰਹੇ ਮੇਰੀ ਦੁਕਾਨ ਵਿੱਚ ਰੁਲਦੇ ਰਹਿ ਜਾਣਗੇ। ਮੈਂ ਚਿੱਬ ਕੱਢ ਰਿਹਾ ਹਾਂ, ਇਹਦਾ ਮੁੱਲ ਵਧਾ ਰਿਹਾ ਹਾਂ। ਪਿਓ ਦੀ ਡਾਂਟ ਇੱਕ ਐਸੀ ਹੈ। ਉਸ ਬੱਚੇ ਨੂੰ, ਉਸ ਨੌਜਵਾਨ ਨੂੰ ਪਿਤਾ ਨੇ ਕਿਹਾ ਕਰਨਾ ਤੂੰ ਇੰਜੀਨੀਅਰਿੰਗ ਕਰ, ਤੂੰ ਵਧੀਆ ਇੰਜੀਨੀਅਰ ਬਣ, ਤੂੰ ਵਧੀਆ ਤਰੀਕੇ ਨਾਲ ਤੂੰ ਕਾਮਯਾਬ ਹੋ। ਪਿਤਾ ਦੇ ਨਾਲ ਇੱਕ ਦਿਨ ਬਹਿਸ ਛਿੜ ਗਈ। ਪਿਤਾ ਨੂੰ ਕਹਿਣ ਲੱਗਿਆ ਮੇਰੇ ਸਾਰੇ ਨਾਲ ਦੇ ਹਾਣੀ ਜਿਹੜੇ ਨੇ ਉਹ ਗੱਡੀਆਂ ਦੇ ਉੱਤੇ ਕਾਲਜ ਆਉਂਦੇ ਨੇ, ਮੋਟਰਸਾਈਕਲ ਦੇ ਉੱਤੇ ਕਾਲਜ ਆਉਂਦੇ ਨੇ, ਮੈਂ ਮੋਟਰਸਾਈਕਲ ਲਵਾਂਗਾ।
ਪਿਤਾ ਨੇ ਕਿਹਾ, ਕੋਈ ਨਹੀਂ, ਕੋਈ ਸਮਾਂ ਕੱਢ, ਮੈਂ ਲੈ ਕੇ ਦੇ ਦਿਆਂਗਾ। ਥੋੜਾ ਸਮਾਂ ਹੋਰ ਨਿਕਲਿਆ। ਇੱਕ ਦਿਨ ਪਿਤਾ ਦੇ ਨਾਲ ਬੜੀ ਵੱਡੀ ਬਹਿਸ ਛਿੜ ਗਈ। ਜਦੋਂ ਪਿਤਾ ਦੇ ਨਾਲ ਬਹਿਸ ਛਿੜੀ ਤੇ ਪਿਤਾ ਗੁੱਸੇ ਦੇ ਵਿੱਚ ਇੱਕਦਮ ਘਰੋਂ ਬਾਹਰ ਚਲਿਆ ਗਿਆ। ਅੱਜ ਸਾਡੇ ਦੇ ਸਮੇਂ ਅੱਜ ਨੌਜਵਾਨ ਪੀੜ੍ਹੀ ਦੇ ਅੰਦਰ ਵੀ ਇਹ ਕੁਝ ਹੈ, ਮਾਂ ਪਿਓ ਝਿੜਕ ਨਹੀਂ ਦੇ ਸਕਦਾ। ਕਿੰਨੇ ਸੁਸਾਈਡ ਕੇਸ ਤੁਹਾਨੂੰ ਸਾਹਮਣੇ ਨਜ਼ਰ ਆਉਣਗੇ। ਇਧਰ ਪਿਤਾ ਗੁੱਸੇ 'ਚ ਬਾਹਰ ਚਲਿਆ ਗਿਆ, ਇਧਰ ਪੁੱਤ ਜਿਹੜਾ ਸੀ ਉਹ ਕਹਿੰਦਾ ਮੈਂ ਘਰ ਹੀ ਛੱਡ ਦਿਆਂਗਾ, ਇਹਨਾਂ ਕੋਲ ਰਹਿਣਾ ਹੀ ਨਹੀਂ ਮੈਂ। ਇੱਕ ਚੀਜ਼ ਕਹੀ ਸੀ ਲੈਣ ਵਾਸਤੇ, ਦਿੱਤੀ ਨਾ। ਨਿਕਲਣ ਲੱਗਿਆ, ਪਿਤਾ ਦਾ ਪਰਸ ਜਿਹੜਾ ਸੀ ਉਹ ਉੱਥੇ ਮੇਜ਼ ਦੇ ਉੱਤੇ ਪਿਆ ਰਹਿ ਗਿਆ। ਮਨ 'ਚ ਆਇਆ, ਕਹਿੰਦਾ ਜੇ ਬਾਹਰ ਚੱਲੇ ਹੀ ਹੈ ਤੇ ਪੈਸੇ ਦੀ ਲੋੜ ਤਾਂ ਜ਼ਰੂਰ ਪਏਗੀ। ਪਿਤਾ ਦਾ ਪਰਸ ਚੁੱਕਿਆ, ਜੇਬ 'ਚ ਪਾ ਲਿਆ। ਗੁੱਸੇ ਵਿੱਚ ਬਾਹਰ ਨਿਕਲਿਆ, ਆਪਣੇ ਬੂਟ ਨਾ ਪਾਏ, ਪਿਤਾ ਦੇ ਬੂਟ ਪਾ ਲਏ, ਪਿਤਾ ਦੀ ਜੁੱਤੀ ਨੂੰ ਪਾ ਕੇ ਘਰੋਂ ਬਾਹਰ ਨਿਕਲ ਗਿਆ। ਥੋੜਾ ਕੁ ਦੂਰ ਗਿਆ, ਗੁੱਸੇ ਵਿੱਚ ਪਤਾ ਨਾ ਲੱਗਿਆ, ਇੱਕਦਮ ਦੇਖਿਆ, ਕਹਿੰਦਾ ਪਿਓ ਦੇ ਬੂਟ ਨੇ, ਮੈਂ ਕਿਉਂ ਪਾ ਕੇ ਆਇਆ, ਮੈਂ ਉਹਨਾਂ ਦੀ ਕੋਈ ਚੀਜ਼ ਨਹੀਂ ਰੱਖਣੀ। ਬੂਟਾਂ ਨੂੰ ਉਤਾਰ ਦਿੱਤਾ, ਨੰਗੇ ਪੈਰੀ ਚੱਲਿਆ, ਪੈਰ ਵਿੱਚ ਕੰਡਾ ਵੱਜ ਗਿਆ। ਜਦੋਂ ਪੈਰ 'ਚ ਕੰਡਾ ਵੱਜਿਆ ਨਾ, ਲਹੂ ਨਿਕਲਿਆ ਪੈਰ ਦੇ ਵਿੱਚੋਂ। ਬੂਟ ਉਤਾਰ ਦਿੱਤੇ, ਨੰਗੇ ਪੈਰੀ ਤੁਰਿਆ, ਪੈਰਾਂ 'ਚ ਲਹੂ ਜ਼ਿਆਦਾ ਵਗਿਆ, ਇੱਕ ਜਗ੍ਹਾ ਦੇ ਉੱਤੇ ਬੈਠ ਗਿਆ, ਰੁਕ ਗਿਆ। ਕਹਿਣ ਲੱਗਿਆ ਕਿਉਂ ਨਾ ਮੈਂ ਇਹਦੀ ਪੱਟੀ ਕਰਾ ਲਾਂ, ਮਲਮ ਕਰਾ ਲਾਂ। ਪਿਤਾ ਦੇ ਪਰਸ ਨੂੰ ਕੱਢਦਾ, ਬਹੁਤ ਭਰਿਆ ਹੋਇਆ ਪਰਸ ਸੀ ਉਹ। ਜਦੋਂ ਪਰਸ ਨੂੰ ਕੱਢਿਆ, ਕਹਿੰਦਾ ਕੁਝ ਕੁ ਪੈਸੇ ਕਹਿੰਦਾ ਇਲਾਜ ਕਰਾਉਣ ਦੇ ਉੱਤੇ ਲਗਾ ਲੈਂਦਾ, ਦਵਾਈ ਲੈ ਲੈਂਦਾ, ਜਿਹੜੇ ਬਾਕੀ ਪੈਸੇ ਬਚਣਗੇ ਉਹਨਾਂ ਦਾ ਖਾ ਪੀ ਲਵਾਂਗਾ। ਜਦੋਂ ਪਰਸ ਨੂੰ ਖੋਲ ਕੇ ਦੇਖਿਆ ਤੇ ਪਰਸ ਵਿੱਚ ਇੱਕੋ ਸੌ ਰੁਪਏ ਦਾ ਨੋਟ ਸੀ, ਇੱਕ ਸੌ ਰੁਪਏ ਦਾ ਨੋਟ। ਤੇ ਫਿਰ ਇੱਕ ਮਨ ਦੇ ਵਿੱਚ ਬੜੀ ਹੀਨ ਹੀਨ ਭਾਵਨਾ ਜਾਗੀ, ਕਹਿੰਦਾ ਸਿਰਫ ਮੇਰੇ ਪਿਓ ਕੋਲ ਇੱਕ ਸੌ ਰੁਪਈਆ, ਕਿਸੇ ਦੇ ਪਿਓ ਦੇ ਕੋਲ ਇੰਨੇ ਪੈਸੇ ਨੇ, ਇੰਨਾ ਧਨ ਹੈ। ਸੌ ਰੁਪਈਏ ਨੂੰ ਕੱਢਿਆ ਤੇ ਉਹ ਸਾਰਾ ਪਰਸ ਜਿਹੜਾ ਸੀ ਉਹ ਕਾਗਜ਼ਾਂ ਦੇ ਨਾਲ ਭਰਿਆ ਹੋਇਆ ਸੀ। ਜਦੋਂ ਉਹਨੇ ਕਾਗਜ਼ਾਂ ਨੂੰ ਕੱਢ ਕੇ ਦੇਖਿਆ ਤੇ ਪਹਿਲੀ ਪਰਚੀ ਉਸ ਬੱਚੇ ਦੇ ਹੱਥ ਦੇ ਵਿੱਚ ਲੱਗੀ। ਉਹ ਬੱਚੇ ਦੀ ਪਰਚੀ ਸੀ ਪੰਜਾਹ ਹਜ਼ਾਰ ਰੁਪਏ ਦਾ ਲੈਪਟਾਪ ਲਿਆ, ਜਿਹੜਾ ਉਹਨੇ ਜਿੱਦ ਕਰਕੇ ਲਿਆ ਸੀ। ਉਹਦੇ ਸਾਰੇ ਪੈਸੇ ਜਿਹੜੇ ਸਨ ਉਧਾਰੀ ਤੌਰ ਤੇ ਲਏ ਸਨ, ਕਿਸੇ ਦੇ ਵਾਪਸ ਕਰਨੇ ਸਨ, ਤਰੀਕ ਪਈ ਹੋਈ ਸੀ ਉਧਾਰੇ ਪੈਸੇ ਪੈਸਿਆਂ ਦੀ। ਥੋੜਾ ਕੁ ਉਹਦਾ ਮਨ ਜਿਹੜਾ ਸ਼ਾਂਤ ਹੋਇਆ। ਦੂਜੇ ਕਾਗਜ਼ ਨੂੰ ਕੱਢਿਆ, ਉੱਥੇ ਕਰਿਆਨੇ ਦਾ ਬਿੱਲ। ਤੀਜੇ ਕਾਗਜ਼ ਨੂੰ ਕੱਢਿਆ, ਬਿਜਲੀ ਦਾ ਬਿੱਲ। ਚੌਥੇ ਕਾਗਜ਼ ਨੂੰ ਕੱਢਿਆ, ਉਹਦੇ 'ਚ ਫੋਨ ਦਾ ਬਿੱਲ, ਘਰ ਦਾ ਬਿੱਲ। ਗੁੱਸਾ ਸ਼ਾਂਤ ਹੁੰਦਾ ਗਿਆ। ਇੱਕਦਮ ਜਦੋਂ ਆਖਰੀ ਪਰਚੀ ਨੂੰ ਕੱਢਿਆ, ਉੱਥੇ ਨਿਊਜ਼ਪੇਪਰ ਦਾ ਇੱਕ ਛੋਟਾ ਜਿਹਾ ਇੱਕ ਖਬਰ ਸੀ। ਉਸ ਖਬਰ ਨੂੰ ਪੜ੍ਹਿਆ ਤੇ ਖਬਰ 'ਚ ਲਿਖਿਆ ਸੀ, ਪੁਰਾਣਾ ਸਕੂਟਰ ਦੇ ਕੇ ਜਾਓ ਤੇ ਨਵਾਂ ਮੋਟਰਸਾਈਕਲ ਲੈ ਕੇ ਜਾਓ।
ਸ਼ਾਂਤ ਹੋਇਆ, ਭੱਜਿਆ ਇੱਕਦਮ ਆਪਣੇ ਘਰ ਨੂੰ। ਦੇਖਿਆ ਘਰ 'ਚ ਮਾਂ ਨਹੀਂ ਹੈ, ਘਰ 'ਚ ਪਿਤਾ ਵੀ ਨਹੀਂ ਹੈ। ਰੁਕਿਆ, ਜਿਸ ਐਡਰੈਸ ਦੀ ਉਹਨੇ ਪਰਚੀ ਦੇਖੀ ਉੱਥੇ ਜਾ ਕੇ ਫਟਾਫਟ ਭੱਜ ਕੇ ਉੱਥੇ ਪਹੁੰਚਿਆ। ਪਿਓ ਆਪਣਾ ਸਕੂਟਰ ਵੇਚਣ ਵਾਸਤੇ ਉੱਥੇ ਚਲਿਆ ਗਿਆ। ਮਨ ਦੇ ਅੰਦਰ ਅਹਿਸਾਸ ਹੋਇਆ, ਨਾਮ ਸੱਜਣਾ, ਪਿਤਾ ਉਹ ਦੌਲਤ ਹੈ ਜਿਹਦੇ ਕੋਲ ਕੁਝ ਵੀ ਨਾ ਹੋਏ, ਉਹਨੇ ਕਦੇ ਨਾ ਨਹੀਂ ਕਦੇ ਕੀਤੀ ਆਪਣੇ ਪੁੱਤ ਨੂੰ, ਆਪਣੀ ਧੀ ਨੂੰ, ਆਪਣੇ ਬੱਚੇ ਨੂੰ। ਸਾਡੀ ਪੈਰਾਮੀਟਰ ਪਿਆਰ ਦਾ ਇਹੀ ਹੈ ਕਿ ਸਾਨੂੰ ਪਿਓ ਕੀ ਦੇ ਰਿਹਾ ਹੈ, ਮੈਨੂੰ ਕੀ ਦਿੱਤਾ ਹੈ, ਕੋਠੀ ਦਿੱਤੀ ਹੈ, ਘਰ ਦਿੱਤਾ ਹੈ, ਪੈਸਾ ਦਿੱਤਾ ਹੈ। ਸਭ ਤੋਂ ਵੱਡਾ ਪਿਓ ਦਾ ਕਰਜ਼ਾ ਹੀ ਹੈ ਕਿ ਉਹਨੇ ਆ ਜ਼ਿੰਦਗੀ ਦਿੱਤੀ ਹੈ। ਹੁਣ ਜ਼ਿੰਦਗੀ ਨੂੰ ਸਵਾਰ ਕੇ ਤੂੰ ਜ਼ਿੰਦਗੀ ਨੂੰ ਜ਼ਿੰਦਗੀ ਕਿਵੇਂ ਬਣਾਉਣਾ ਹੈ, ਇਹ ਸਾਡੇ ਉੱਤੇ ਡਿਪੈਂਡ ਹੈ। ਪਾਤਸ਼ਾਹ ਕਹਿੰਦੇ ਦੁਨੀਆ ਦੀ ਸੋਚ ਇਹ ਹੈ, ਜਬ ਲਗ ਤੇਲ ਤੀਵੇ ਮੁਖ ਬਾਤੀ ਤਬ ਸੂਝੇ ਸਭ ਕੋਈ, ਤੇਲ ਜਲੇ ਬਾਤੀ ਠਹਿਰਾਨੀ ਸੁਨਾ ਮੰਦਰ ਹੋਈ। ਜਦੋਂ ਤੇਰੇ ਵਿੱਚੋਂ ਇਹ ਜਿੰਦ ਨਿਕਲਣੀ ਹੈ, ਤੇਰੇ ਇਸੇ ਪੁੱਤ ਨੇ ਕਹਿਣਾ ਭੂਤ ਬਣ ਗਿਆ। ਮਾਫ ਕਰਿਓ, ਜੇ ਸੁਪਨੇ ਵਿੱਚ ਮਰੇ ਹੋਏ ਮਾਂ ਪਿਓ ਵੀ ਆਉਂਦੇ, ਸ਼ੁਕਰਗੁਜ਼ਾਰ ਹੋਵੋ ਪਰਮਾਤਮਾ ਦੇ। ਪਾਤਸ਼ਾਹ ਅੱਜ ਵੀ ਦੇਖ ਰਹੇ ਨੇ, ਗੱਲਾਂ ਬਾਤਾਂ ਤੇ ਕਰ ਰਹੇ ਨੇ ਮੇਰੇ ਨਾਲ, ਹਾਲ ਚਾਲ ਤੇ ਪੁੱਛ ਰਹੇ ਨੇ ਨਾ, ਗੱਲਬਾਤ ਤੇ ਹੋ ਰਹੀ ਹੈ ਨਾ। ਮੇਰੀ ਇੱਕ ਦਿਨ ਮਾਤਾ ਨਾਲ ਗੱਲਬਾਤ ਹੋ ਰਹੀ ਸੀ, ਕਹਿਣ ਲੱਗੇ ਇੱਕ ਦਿਨ ਘਰ 'ਚ ਪੈਸਾ ਕੋਈ ਨਾ, ਤੇ ਘਰ 'ਚ ਪੈਸਾ ਕੋਈ ਨਾ, ਤੇ ਕਹਿੰਦੇ ਸੁਪਨੇ ਵਿੱਚ ਸਵੇਰੇ ਸਵੇਰੇ ਕਹਿੰਦੇ ਮਾਤਾ ਮੇਰੀ ਦਾਦੀ ਜਿਹੜੇ ਸੁਪਨੇ 'ਚ ਆ ਗਈ, ਤੇ ਕਹਿਣ ਲੱਗੇ ਗੁਰਵਿੰਦਰ ਉਹ ਫਲਾਣੇ ਫਲਾਣੇ ਕੋਲ ਪੈਸੇ ਲੈਣੇ ਨੇ, ਉਹਨਾਂ ਕੋਲ ਲੈ ਕੇ ਆਈ, ਸਲਵਿੰਦਰ ਨੂੰ ਭੇਜ ਦੀ ਕਿ ਪੈਸੇ ਲੈ ਕੇ ਉਹਨਾਂ ਕੋਲ ਆਏ ਤੇ ਵਰਤ ਲਿਓ ਘਰ ਦੇ ਵਿੱਚ। ਦਿਨ ਚੜਿਆ ਤੇ ਕਹਿੰਦੇ ਜੇ ਚਾਹ ਪਾਣੀ ਪੀ ਰਹੇ ਸੀ ਸਵੇਰੇ ਸਵੇਰੇ, ਇੱਕਦਮ ਕੋਈ ਇਨਸਾਨ ਆਇਆ ਜਿਹਨਾਂ ਕੋਲ ਪੈਸੇ ਅਸੀਂ ਲੈਣੇ ਸੀ ਆਪ, ਉਹ ਦੇ ਕੇ ਗਏ। ਤੇ ਮੈਂ ਕਿਹਾ ਵੇਖ ਲਓ, ਜਿਹੜੇ ਲੋਕੀ ਕਹਿੰਦੇ ਨੇ ਸੁਪਨੇ 'ਚ ਮਾਂ ਪਿਓ ਆਉਂਦੇ ਨੇ, ਬਾਬਿਆਂ ਵਾਲੇ ਪਾਸੇ ਤੁਰ ਤੁਰ ਪੋ, ਸਿਆਣਿਆਂ ਵਾਲੇ ਪਾਸੇ ਤੁਰ ਪੋ, ਇਹ ਸੁਪਨੇ 'ਚ ਕਿ ਆਉਂਦੇ ਨੇ। ਮਾਂ ਦੀ ਮਮਤਾ ਇੱਕ ਐਸੀ ਹੈ, ਪਿਓ ਦਾ ਪਿਆਰ ਇੱਕ ਐਸਾ ਹੈ, ਔਲਾਦ ਵਾਸਤੇ ਚੰਗਾ ਹੀ ਸੋਚਦੇ ਨੇ। ਠਠਿਆਰ ਬਾਹਰੀ ਤੌਰ ਤੇ ਸੱਟ ਮਾਰਦਾ, ਪਰ ਅੰਦਰੋਂ ਜਿਹੜਾ ਹੱਥ ਦੇ ਕੇ ਰੱਖਦਾ, ਇਹਦੇ ਚਿੱਬ ਜਿਹੜੇ ਨਿਕਲ ਜਾਣ। ਬਾਹਰੀ ਤੌਰ ਤੇ ਘੁਮਿਆਰ ਭਾਂਡਿਆਂ ਨੂੰ ਬਣਾਉਂਦਾ ਹੈ, ਸੱਟ ਲਗਾਉਂਦਾ ਹੈ, ਅੰਦਰ ਇੱਕ ਹੱਥ ਰੱਖਦਾ ਹੈ, ਟੁੱਟ ਨਾ ਜਾਏ। ਪਾਤਸ਼ਾਹ ਕਹਿੰਦੇ ਜਬ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੈ ਸਭ ਕੋਈ, ਤੇਲ ਜਲੇ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ ਰੇ ਬੌਰੇ। ਤੂੰ ਇਹ ਘਰ ਹੀ ਨਾ ਰੱਖੇ ਕੋਈ, ਤੂੰ ਰਾਮ ਨਾਮ ਜਪ ਸੋਈ। ਤੂੰ ਪਰਮਾਤਮਾ ਦੇ ਨਾਮ ਨੂੰ ਜਪ, ਪਰਮਾਤਮਾ ਦੇ ਨਾਮ ਨੂੰ ਧਿਆ। ਤੇ ਪਾਤਸ਼ਾਹ ਕਹਿਣ ਲੱਗੇ ਦੁਨੀਆ ਦੀ ਸੱਚਾਈ ਹੈ, ਕਿਸ ਚੀਜ਼ ਦੀ ਗੱਲ ਕਰਦਾ ਹੈ? ਕਾਕੀ ਮਾਤ ਪਿਤਾ ਕੋ ਕਾਕੋ, ਕਵਣ ਪੁਰਖ ਕੀ ਜੋਈ। ਕਿਹੜੀ ਮਾਤਾ, ਕਿਹੜੀ ਪਿਤਾ? ਕਾਕੀ ਮਾਤ ਪਿਤਾ ਕੋ ਕਾਕੋ, ਕਵਣ ਪੁਰਖ ਕੀ ਜੋਈ। ਤੇ ਗੁਰਦੇਵ ਪਾਤਸ਼ਾਹ ਕਹਿੰਦੇ, ਘਟ ਫੂਟੇ ਕੋਈ ਬਾਤ ਨਾ ਪੁੱਛੇ, ਕਾਢੋ ਕਾਢੋ ਹੋਈ। ਆਹ ਹੈ ਦੁਨੀਆ ਦੀ ਸਚਾਈ। ਦੇਹੁਰੀ ਬੈਠੀ ਮਾਤਾ ਰੋਵੇ, ਖਟੀਆ ਲੈ ਗਏ ਭਾਈ। ਰੋਂਦੇ ਰਹਿ ਜਾਂਦੇ ਨੇ। ਜਦੋਂ ਇਹ ਹੰਸ ਉਡਾਰੀ ਮਾਰ ਕੇ ਦੇਹੀ ਚੋਂ ਜਾਂਦਾ ਹੈ, ਲਟ ਛਿਟਕਾਏ ਤਿਰਿਆ ਰੋਵੇ, ਹੰਸ ਅਕੇਲਾ ਜਾਈ। ਕਹਿਤ ਕਬੀਰ ਸੁਣੋ ਰੇ ਸੰਤੋ, ਭੈ ਸਾਗਰ ਕਹਿ ਤਾਈ। ਇਸ ਡਰਾਉਣੇ ਸਮੁੰਦਰ ਤੋਂ ਜੇਕਰ ਪਾਰ ਹੋਣਾ ਚਾਹੁੰਦਾ ਹੈ ਤੇ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੇ ਗੁਸਾਈ। ਪਾਤਸ਼ਾਹ ਤੂੰ ਕਿਰਪਾ ਕਰੇ।